ਇਸ ਪੋਡਕਾਸਟ ਤੇ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਸ਼ਾਇਰਯਾਰ। ਅੱਜ ਦੇ ਇਸ ਪ੍ਰੋਗਰਾਮ ਤੁਸੀਂ ਸੁਣੋਗੇ ਪੰਜਾਬੀ ਦੀ ਮਕਬੂਲ ਕਹਾਣੀਕਾਰ ਅਜੀਤ ਕੌਰ ਦੀ ਲਿਖੀ ਹੋਈ ਕਹਾਣੀ ਅੱਧਾ ਆਦਮੀ ਸਾਬਤ ਆਦਮੀ। ਮੇਰੀ ਤੇ ਸ਼ੁਮਾਲਾ ਦੀ ਦੋਸਤੀ ਦੀ ਤਵਾਰੀਖ ਸਾਡੀਆਂ ਉਮਰਾਂ ਜਿੰਨੀ ਹੀ ਪੁਰਾਣੀ ਏ। ਇਹ ਉਦੋਂ ਤੋਂ ਸ਼ੁਰੂ ਹੁੰਦੀ ਏ ਜਦੋਂ ਅਸੀਂ ਇਕੱਠੀਆਂ ਇੱਕੋ ਸਕੂਲ ਵਿੱਚ ਪੜ੍ਹਦੀਆਂ ਘੱਟ ਤੇ ਖੇਡਦੀਆਂ ਜ਼ਿਆਦਾ ਹੁੰਦੀਆਂ ਸਾਂ। ਜਦੋਂ ਕਦੇ ਲੜਾਈ ਹੋ ਜਾਂਦੀ ਤਾਂ ਉਹ ਮੈਨੂੰ ਆਖਦੀ, ਕਿਹਾ ਜਟਕਾ ਨਾਂ ਏ ਤੇਰਾ? ਜੀਤੋ। ਤੇ ਤੇਰੇ ਨਾਂ ਦਾ ਮਤਲਬ ਤੈਨੂੰ ਪਤਾ ਏ? ਸ਼ੂਮਾਲਾ, ਜਾਨੀ ਸ਼ੂਜ਼ ਦੀ ਮਾਲਾ, ਭਾਵ ਬੂਟਾਂ ਦੀ ਮਾਲਾ, ਜੁੱਤੀਆਂ ਦਾ ਹਾਰ। ਬਸ ਇੱਕ ਗਧੇ ਦੀ ਕਸਰ ਏ, ਗਧੇ ਦੀ ਸਵਾਰੀ ਤੇ ਜੁੱਤੀਆਂ ਦਾ ਹਾਰ। ਕਸਰ ਕਿਉਂ ਹੈ ਜੋ ਤੂੰ ਹੈ? ਉਹ ਅਕਸਰ ਆਖਦੀ। ਰੌਲੇ ਵਾਲੀਆਂ ਲੜਾਈਆਂ ਤੇ ਹੰਗਾਮੇ ਵਾਲੀਆਂ ਖੇਡਾਂ ਦੀ ਉਮਰ ਘਟਦੀ ਗਈ। ਸਰਗੋਸ਼ੀਆਂ ਵਾਲੇ ਰਾਜਾਂ ਦੀ ਤੇ ਚਾਂਦੀ ਦੀਆਂ ਛੋਟੀਆਂ ਘੰਟੀਆਂ ਵਾਂਗੂ ਟੁਣਕਾਰਦੀਆਂ ਹਾਸੀਆਂ ਦੀ ਉਮਰ ਆਈ। ਇਸੇ ਉਮਰੇ ਮੇਰਾ ਵਿਆਹ ਹੋ ਗਿਆ। ਸ਼ੁਮਾਲਾ ਕਹਿੰਦੀ, ਮੈਂ ਤੇ ਅਜੇ ਵਿਆਹ ਨਹੀਂ ਕਰਾਉਣਾ। ਚਾਂਦੀ ਦੀਆਂ ਘੰਟੀਆਂ ਵਾਂਗੂ ਟੁਣਕਾਰਦੀਆਂ ਹਾਸਿਆਂ ਦੀ ਉਮਰ ਬੜੀ ਨਿੱਕੀ ਹੁੰਦੀ ਹੈ। ਮੈਂ ਤੇ ਨਹੀਂ ਅਜੇ ਇਹਨਾਂ ਦੇ ਗਲ ਨਾਲ ਪੱਥਰ ਬੰਨ੍ਹਣੇ। ਇਹਨਾਂ ਘੰਟੀਆਂ ਦੀ ਆਵਾਜ਼ ਵਿੱਚ ਬੜਾ ਜਾਦੂ ਏ, ਬੜਾ ਨਸ਼ਾ ਏ। ਮੈਂ ਤੇ ਹਾਲੇ ਇਸ ਜਾਦੂ ਨੂੰ ਘੁੱਟ-ਘੁੱਟ ਕੇ ਪੀਵਾਂਗੀ। ਸੋ ਇਹਨਾਂ ਘੰਟਿਆਂ ਦੀ ਟੁਣਕਾਰ ਨੂੰ ਸੁਣਦਿਆਂ ਸੁਣਦਿਆਂ ਇੱਕ ਦਿਨ ਅਜਿਹਾ ਆਇਆ ਜਦੋਂ ਸ਼ੁਮਾਲਾ ਨੂੰ ਜਾਪਿਆ ਜਿਵੇਂ ਇਹਨਾਂ ਦੀ ਆਵਾਜ਼ ਖੋਖਲੀ ਹੋ ਗਈ ਸੀ। ਇਸ ਜਾਦੂ ਨੂੰ ਘੁੱਟ-ਘੁੱਟ ਕਰਕੇ ਪੀ ਰਹੀ ਸ਼ੁਮਾਲਾ ਨੂੰ ਅਚਾਨਕ ਜਾਦੂ ਦੇ ਕਟੋਰੇ ਦਾ ਥੱਲਾ ਨਜ਼ਰੀ ਆ ਗਿਆ। ਕਟੋਰੇ ਵਿੱਚ ਬਸ ਇੱਕ ਅੱਧ ਘੁੱਟ ਹੀ ਬਾਕੀ ਸੀ। ਸ਼ੁਮਾਲਾ ਸਤਾਈਆਂ ਵਰ੍ਹਿਆਂ ਦੀ ਸੀ ਜਦੋਂ ਉਹਦੇ ਮਾਂ-ਪਿਓ ਉਹਦੇ ਲਈ ਵਰ ਟੋਲਣ ਲੱਗ ਪਏ। ਪਰ ਇਸ ਮੁਲਕ ਵਿੱਚ ਜਦੋਂ ਕੋਈ ਕੁੜੀ ਪੱਚੀਆਂ ਤੋਂ ਟੱਪ ਜਾਂਦੀ ਹੈ ਤਾਂ ਕਿਸੇ ਨਵੀਂ ਬੇਆਬਾਦ ਰਟਾਰਿਟ ਥਾਂ ਤੋਂ ਹੀਰਿਆਂ ਦੀ ਖਾਣ ਪੁੱਟਣੀ ਸੌਖੀ ਹੁੰਦੀ ਹੈ, ਪਰ ਉਹਦੇ ਲਈ ਮੁੰਡਾ ਲੱਭਣਾ ਬਹੁਤ ਔਖਾ ਹੁੰਦਾ ਹੈ। ਸੋ ਸ਼ੁਮਾਲਾ ਤੀਹਾਂ ਤੋਂ ਵੀ ਟੱਪ ਗਈ ਤੇ ਫਿਰ ਪੈਂਤੀਆਂ ਤੋਂ ਵੀ। ਮੁੰਡਾ ਲੱਭਣਾ ਸੀ, ਨਾ ਲੱਭਾ। ਘਰ ਵਾਲੇ ਤਕਰੀਬਨ ਨਿਰਾਸ਼ ਹੋ ਚੁੱਕੇ ਸਨ। ਸ਼ੁਮਾਲਾ ਵੀ ਆਪਣੀ ਇਕਲਾਪੀ ਜ਼ਿੰਦਗੀ ਨਾਲ ਸਮਝੌਤਾ ਕਰ ਰਹੀ ਸੀ। ਤਾਂ ਹੀ ਅਚਾਨਕ ਜਿਵੇਂ ਭੁਚਾਲ ਆਇਆ ਤੇ ਸਦੀਆਂ ਪੁਰਾਣੇ ਮਹੱਲ ਤੇ ਨਾਲੇ ਮੁਹੱਲਾਂ ਦੇ ਮੀਨਾਰ ਸਾਰਾ ਕੁਝ ਡੋਲ ਗਿਆ। ਗੱਲ ਇਹ ਹੋਈ ਕਿ ਸ਼ੁਮਾਲਾ ਦੇ ਵੱਡੇ ਭਰਾ ਦਾ ਇੱਕ ਦੋਸਤ ਸੀ। ਉਸ ਦੋਸਤ ਦੀ ਜਾਣ ਪਛਾਣ ਵਾਲਾ ਕੋਈ ਹੋਰ ਬੰਦਾ ਸੀ, ਮਿਸਟਰ ਸ਼ਰਮਾ। ਦੋਸਤ ਸਾਹਿਬ ਨੇ ਸ਼ੁਮਾਲਾ ਦੇ ਭਰਾ ਨੂੰ ਸਨੌਤ ਸੁੱਟੀ ਤੇ ਭਰਾ ਨੇ ਸ਼ੁਮਾਲਾ ਨਾਲ ਗੱਲਬਾਤ ਕੀਤੀ। ਸ਼ੁਮਾਲਾ ਨੇ ਕਿਹਾ, ਵੇਖ ਲੈਨੀ ਆ। ਵੇਖਣਾ ਵਿਖਾਣ ਹੋਇਆ। ਸ਼ੁਮਾਲਾ ਨੂੰ ਸ਼ਰਮਾ ਕਾਣੀ ਕੌਡੀ ਦਾ ਬੰਦਾ ਵੀ ਨਾ ਲੱਗਾ।
ਉਹਦੀ ਉਮਰ ਪੰਜਾਹਾਂ ਤੋਂ ਟੱਪ ਚੁੱਕੀ ਸੀ। ਦੰਦਾਂ ਵਿੱਚ ਚੌੜੀਆਂ ਵਿਰਲਾਂ ਸਨ, ਵਾਲਾਂ ਨੂੰ ਖਿਜ਼ਾਬ ਲਾ ਕੇ ਕਾਲਾ ਕੀਤਾ ਹੋਇਆ ਸੀ ਤੇ ਰਤਾ ਕੁ ਝੋਲ ਖਾ ਕੇ ਤੁਰਦਾ ਸੀ। ਸ਼ੁਮਾਲਾ ਨੇ ਭਰਾ ਨੂੰ ਕਿਹਾ, ਮੇਰੇ ਜੋਗੀ ਇਹ ਸੁਗਾਤ ਕਿੱਥੋਂ ਲੱਭ ਕੇ ਲਿਆਏ ਹੋ? ਪਰ ਸ਼ੁਮਾਲਾ ਦਾ ਪਿਓ ਅਤੇ ਉਹਦਾ ਭਰਾ ਸਾਰੇ ਆਪਣਾ ਪਾਪ ਧੋਣ ਲਈ ਬੜੇ ਉਤਾਵਲੇ ਹੋ ਉੱਠੇ ਸਨ। ਉਹਨਾਂ ਦਾ ਖਿਆਲ ਸੀ ਕਿ ਜੇ ਇਹ ਬੰਦਾ ਵੀ ਹੱਥੋਂ ਨਿਕਲ ਗਿਆ ਤਾਂ ਫਿਰ ਸ਼ੁਮਾਲਾ ਨੂੰ ਕੁੰਵਾਰੀ ਹੀ ਮਰਨਾ ਪਵੇਗਾ। ਇਸ ਖਤਰਨਾਕ ਹੋਣੀ ਦੇ ਜ਼ਿੰਮੇਵਾਰ ਉਹ ਕੁਝ ਆਪ ਵੀ ਸਨ। ਪਿਛਲੇ ਅੱਠਾਂ ਵਰ੍ਹਿਆਂ ਤੋਂ ਉਹਨਾਂ ਨੇ ਸ਼ੁਮਾਲਾ ਜੋਗਾ ਵਰ ਲੱਭਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਸਿਰਫ ਇੰਨੀ ਹੀ ਕਿ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੀਆਂ ਸਨ ਕਿ ਜੇ ਕੋਈ ਨਜ਼ਰੀਂ ਆ ਗਿਆ ਤਾਂ ਬਾਹੋਂ ਫੜ ਲੈਣਗੇ। ਉਹਨਾਂ ਨੇ ਕਦੇ ਘਰੋਂ ਬਾਹਰ ਪੈਰ ਕੱਢ ਕੇ ਕਿਸੇ ਨੂੰ ਹਾਕ ਮਾਰਨ ਦੀ ਕੋਸ਼ਿਸ਼ ਨਾ ਕੀਤੀ। ਉਹ ਤੇ ਜਿਵੇਂ ਇਹੀ ਸੋਚ ਕੇ ਆਰਾਮ ਨਾਲ ਆਪਣੇ ਕਮਰੇ ਵਿੱਚ ਬੈਠੇ ਰਹੇ ਸਨ ਕਿ ਜਿਹੜਾ ਵੀ ਆ ਕੇ ਬੂਹਾ ਖੜਕਾਏਗਾ ਉਹਦੇ ਨਾਲ ਗੱਲ ਕਰ ਲੈਣਗੇ। ਹੁਣ ਇਹ ਸ਼ਰਮਾ ਵੀ ਜਾਣੋ ਰੱਬ ਨੇ ਘੱਲ ਦਿੱਤਾ ਸੀ। ਜੇ ਰੱਬ ਨੇ ਘੱਲਿਆ ਹੀ ਸੀ ਤਾਂ ਉਹਦਾ ਫਾਇਦਾ ਉਠਾਉਣਾ ਚਾਹੀਦਾ ਹੈ। ਨਾਲੇ ਸਾਰੀ ਅਣਗਹਿਲੀ ਨੂੰ ਧੋਣ ਲਈ ਇਹ ਅਖੀਰਲਾ ਮੌਕਾ ਸੀ। ਇਸੇ ਕਰਕੇ ਸ਼ੁਮਾਲਾ ਦੇ ਪਿਤਾ ਤੇ ਉਹਦੇ ਭਰਾ ਸਾਰੇ ਸ਼ੁਮਾਲਾ ਨੂੰ ਦਿਨ ਰਾਤ ਸਮਝਾਉਂਦੇ ਰਹਿੰਦੇ ਕਿ ਮਿੱਠੀਏ, ਉਮਰ ਦਾ ਕੀ ਹੁੰਦਾ ਏ, ਤੂੰ ਵੀ ਤੇ ਹੁਣ ਨਿੱਕੀ ਨਹੀਂ ਨਾ, ਫਿਰ ਇਸ ਉਮਰ ਵਿੱਚ ਵਿਆਹ ਵੇਲੇ ਸਿਰਫ ਇੱਕੋ ਹੀ ਤੇ ਗੱਲ ਸੋਚਣ ਵਾਲੀ ਹੁੰਦੀ ਹੈ, ਸਾਥ ਦੀ। ਸਾਥ ਮਿਲ ਗਿਆ ਤਾਂ ਸਮਝੋ ਦੁਨੀਆ ਦੀਆਂ ਕੁੱਲ ਨਿਆਮਤਾਂ ਮਿਲ ਗਈਆਂ, ਤੇ ਸਾਥ ਲਈ ਉਮਰਾਂ ਦਾ ਕਾਹਦਾ ਸਵਾਲ? ਜੇ ਇਹ ਸੋਚੋ ਕਿ ਉਹਦੀ ਉਮਰ ਘੱਟ ਰਹਿ ਗਈ ਏ ਤਾਂ ਇਹ ਗੱਲ ਵੀ ਐਵੇਂ ਢਕੌਂਸਲਾਈ ਏ। ਰੱਬ ਦੇ ਕੰਮਾਂ ਦਾ ਕੀ ਪਤਾ ਹੁੰਦਾ ਏ। ਕਈ ਜਵਾਨ ਜਹਾਨ ਕੁੜੀਆਂ ਕੜੀ ਵਰਗੇ ਗੱਭਰੂਆਂ ਨਾਲ ਵਿਆਹੀਆਂ ਜਾਂਦੀਆਂ ਨੇ, ਹੱਥਾਂ ਦੀ ਮਹਿੰਦੀ ਹਾਲੇ ਨਹੀਂ ਛੁੱਟੀ ਹੁੰਦੀ ਤੇ ਰੱਬ ਦੇ ਘਰੋਂ ਕੰਤ ਨੂੰ ਸੱਦਾ ਆ ਜਾਂਦਾ ਏ। ਕੁੜੀ ਵਿਚਾਰੀ ਸਾਰੀ ਉਮਰ ਰੋਣ ਲਈ ਰਹਿ ਜਾਂਦੀ ਏ। ਸੋ ਰੱਬ ਦੇ ਕੰਮ ਬੇਅੰਤ ਨੇ, ਨਾ ਉਹਨਾਂ ਦਾ ਆਰ ਹੈ ਨਾ ਪਾਰ ਹੈ। ਕੀ ਪਤਾ ਤੂੰ ਕਿੰਨਾ ਚਿਰ ਜਿਉਣਾ ਏ ਤੇ ਉਹਨੇ ਕਿੰਨਾ ਚਿਰ ਜਿਉਣੇ ਰਹਿਣਾ ਏ। ਮਤਲਬ ਇਹਦਾ ਇਹੋ ਹੀ ਹੁੰਦਾ ਸੀ ਕਿ ਕੀ ਪਤਾ ਤੂੰ ਹੀ ਹੀ ਪਹਿਲਾਂ ਕੂਚ ਕਰ ਜਾਵੇਂ। ਸੋ ਉਮਰ ਦਾ ਲੇਖਾ ਜੋਖਾ ਫਜ਼ੂਲ ਏ। ਪਰ ਸ਼ੁਮਾਲਾ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਹ ਇਕਵੰਜਾ ਵਰ੍ਹਿਆਂ ਦੇ ਆਦਮੀ ਨਾਲ ਵਿਆਹ ਕਰਵਾਵੇ ਕਿਉਂ। ਵਿਆਹ ਦਾ ਮਤਲਬ ਸਿਰਫ ਇਹ ਤਾਂ ਨਹੀਂ ਕਿ ਇੱਕ ਲੇਬਲ ਮੱਥੇ ਤੇ ਲੱਗ ਜਾਵੇ ਤਾਂ ਕਿ ਮਾਂ ਪਿਓ ਤੇ ਭਰਾ ਆਪਣੇ ਕੰਮ ਆਪਣੇ ਆਪ ਨੂੰ ਸੁਰਖਰੂ ਮਹਿਸੂਸ ਕਰਨ। ਵਿਆਹ ਕੋਈ ਸਿਰਫ ਇਸ ਕਰਕੇ ਤੇ ਨਹੀਂ ਕਰਵਾਉਂਦਾ ਕਿ ਇੱਕ ਛੱਤ ਹੇਠਾਂ ਦੋ ਬੰਦੇ ਆਪਣਾ ਆਪਣਾ ਸਮਾਨ ਚੁੱਕ ਕੇ ਆ ਠਹਿਰਨ। ਇਹ ਤਾਂ ਫਿਰ ਵਿਆਹੁਤਾ ਜੋੜੇ ਦਾ ਘਰ ਨਾ ਹੋਇਆ, ਰੇਲਵੇ ਸਟੇਸ਼ਨ ਦਾ ਵੇਟਿੰਗ ਰੂਮ ਹੋ ਗਿਆ। ਦੋ ਬੰਦੇ ਆਪਣਾ ਆਪਣਾ ਸਮਾਨ ਰੱਖ ਕੇ ਬੈਠੇ ਨੇ, ਆਪਣੀ ਆਪਣੀ ਗੱਡੀ ਦਾ ਇੰਤਜ਼ਾਰ ਕਰ ਰਹੇ ਨੇ ਤੇ ਵਕਤ ਬਿਤਾਉਣ ਲਈ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਨੇ। ਇਸ ਤਰ੍ਹਾਂ ਦੀ ਜ਼ਿੰਦਗੀ ਲਈ ਜਿਹੜੀ ਕੀਮਤ ਅਦਾ ਕਰਨੀ ਪੈਣੀ ਸੀ ਉਹਦਾ ਲੇਖਾ ਜੋਖਾ ਤਾਂ ਹੋਰ ਕੋਈ ਕਰਦਾ ਹੀ ਨਹੀਂ ਸੀ ਪਿਆ। ਪਰ ਸ਼ੁਮਾਲਾ ਤਾਂ ਉਸ ਨੂੰ ਨਜ਼ਰ ਅੰਦਾਜ਼ ਨਹੀਂ ਸੀ ਕਰ ਸਕਦੀ, ਕਿਉਂਕਿ ਕੀਮਤ ਦੇਣੀ ਤਾਂ ਆਖਰ ਉਸ ਨੂੰ ਹੀ ਪੈਣੀ ਸੀ।
ਹੋਰ ਕਿਸੇ ਦਾ ਕੀ ਜਾਣਾ ਸੀ? ਆਪਣੀ ਆਜ਼ਾਦੀ ਦੀ ਕੀਮਤ, ਆਪਣੀ ਮਰਜ਼ੀ ਨਾਲ ਘੁੰਮਣ ਫਿਰਨ ਦੀ ਕੀਮਤ, ਆਪਣੀ ਮਰਜ਼ੀ ਨਾਲ ਰੋਟੀ ਖਾਣ ਦੀ ਕੀਮਤ, ਆਪਣੀ ਮਰਜ਼ੀ ਦਾ ਕੱਪੜਾ ਪਾਉਣ ਦੀ ਕੀਮਤ, ਆਪਣੀ ਮਰਜ਼ੀ ਨਾਲ ਸੌਣ ਜਾਗਣ ਦੀ ਕੀਮਤ, ਕੋਈ ਇੱਕ ਬੰਧਨ ਏ? ਬੰਦਾ ਕਾਹਦੇ ਲਈ ਇਹ ਰੋਗ ਪਾਲ ਲਵੇ? ਜਾਂ ਤੇ ਵਿਆਹ ਦਾ ਕੋਈ ਮਤਲਬ ਹੋਵੇ। ਨਹੀਂ? ਸ਼ੁਮਾਲਾ ਕਹਿੰਦੀ, ਵੇਖ ਜੀਤ, ਤੂੰ ਹੀ ਸੋਚ, ਆਖਰ ਵਿਆਹ ਦਾ ਇੰਸਟੀਚਿਊਟ ਸ਼ੁਰੂ ਕਿਉਂ ਹੋਇਆ? ਇੱਕ ਤੀਵੀਂ ਇੱਕ ਮਰਦ, ਲੀਗਲਾਈਜ਼ਡ ਸੈਕਸ ਰਿਲੇਸ਼ਨਸ, ਸਮਝੀ? ਮੈਂ ਸਿਰਫ ਸਿਰ ਹਿਲਾਉਂਦੀ, ਹਾਂ ਸਮਝੀ। ਤੇ ਜਦ ਉਹੀ ਨਹੀਂ ਤਾਂ ਵਿਆਹ ਦਾ ਕੀ ਮਤਲਬ? ਮੇਰੇ ਕੋਲ ਕੋਈ ਜਵਾਬ ਨਾ ਹੁੰਦਾ। ਬਾਕੀ ਰਹਿ ਗਿਆ ਸਵਾਲ ਸਾਥ ਦਾ, ਦੁੱਖ ਸੁੱਖ ਦੀ ਸਾਂਝ ਦਾ। ਸੋ ਉਹ ਸਾਂਝਾਂ ਕੌਣ ਕਿਸੇ ਨਾਲ ਨਿਭਾਉਂਦਾ ਪਿਆ ਏ? ਸੱਚ ਆਖਦੀ ਸੀ ਸ਼ੁਮਾਲਾ, ਕਿਤੇ ਕੋਈ ਬਿਰਲਾ ਟਾਵਾਂ ਮਨੁੱਖ ਹੋਵੇਗਾ ਇਹ ਸਾਂਝਾਂ ਪਾਲਣ ਵਾਲਾ, ਵਰਨਾ ਕੌਣ ਪਿਆ ਕੋਸੇ ਸਾਹਾਂ ਨਾਲ ਕੋਸੇ ਸਾਹ ਲੈਂਦਾ ਏ? ਤੂੰ ਹੀ ਦੱਸ, ਸ਼ੁਮਾਲਾ ਆਖਦੀ। ਮੈਂ ਭਲਾ ਕੀ ਦੱਸਦੀ? ਕਿੰਨੇ ਵਿਆਹਾਂ ਵਿੱਚ ਇਹ ਅਜ਼ਲੀ ਸਾਂਝਾਂ, ਇਹ ਨਾਜ਼ੁਕ ਕਿਸਮ ਦੇ ਸਾਥ ਪਏ ਨਿਭਦੇ ਨੇ, ਤੇ ਜਿੱਥੇ ਕਿਤੇ ਨਿਭਦੇ ਨੇ ਉੱਥੇ ਮਿੱਠੀਏ ਕੋਈ ਸਾਂਝੀ ਲਾਈਨ ਆਫ ਕਮਿਊਨੀਕੇਸ਼ਨ ਹੁੰਦੀ ਏ, ਸਾਂਝੇ ਬੱਚਿਆਂ ਦੀ ਸਾਂਝ ਹੁੰਦੀ ਏ, ਸਾਂਝੇ ਘਰਾਂ ਦੀ ਸਾਂਝ ਹੁੰਦੀ ਏ ਤੇ ਸਾਂਝੇ ਬਿਸਤਰੇ ਦੀ ਸਾਂਝ ਹੁੰਦੀ ਏ। ਜਿੱਥੇ ਇਹੋ ਜਿਹੀ ਕੋਈ ਸਾਂਝ ਨਾ ਹੋਵੇ ਉੱਥੇ ਇਹ ਸਾਥ ਕਿਸ ਤਰ੍ਹਾਂ ਨਿਭ ਸਕਦਾ ਏ? ਹੁਣ ਦੱਸ ਨਾ। ਮੈਂ ਚੁੱਪ ਕਰ ਜਾਂਦੀ, ਅੱਖਾਂ ਨੀਵੀਆਂ ਕਰਕੇ ਸ਼ੁਮਾਲਾ ਦੀਆਂ ਗੱਲਾਂ ਸੁਣੀ ਜਾਂਦੀ। ਪਰ ਸੱਚੀ ਦੱਸੀਂ ਇਮਾਨਦਾਰੀ ਨਾਲ, ਤੂੰ ਤਾਂ ਇਮਾਨਦਾਰ ਹੈ ਨਾ? ਉਂਝ ਹੈ ਤਾਂ ਇਹ ਰੇਅਰ, ਮਿਲਦੀ ਨਹੀਂ ਕਿਤੋਂ, ਕਿਧਰੋਂ ਨਹੀਂ ਮਿਲਦੀ। ਮਨੁੱਖ ਵਿੱਚ ਤਾਂ ਉੱਕਾ ਹੀ ਨਹੀਂ ਮਿਲਦੀ। ਹਾਂ, ਅਲਬੱਤਾ ਕਦੇ ਕਿਸੇ ਪਾਲਤੂ ਕੁੱਤਿਆਂ ਵਿੱਚ ਜਾਂ ਪੁਰਾਣੇ ਜ਼ਮਾਨੇ ਦੀਆਂ ਪਾਲਤੂ ਤੀਵੀਆਂ ਵਿੱਚ ਇਹ ਮਿਲ ਪੈਂਦੀ ਸੀ। ਪਰ ਸ਼ੁਮਾਲਾ ਜਿੰਨੀ ਨਾ ਨੁੱਕਰ ਕਰਦੀ, ਘਰ ਦੇ ਲੋਕ ਓਨਾ ਹੀ ਜ਼ੋਰ ਲਾਉਂਦੇ। ਜਿਸ ਤਰ੍ਹਾਂ ਮਾਵਾਂ ਰੋਂਦੀਆਂ ਹੁੰਦੀਆਂ ਨੇ, ਸ਼ੁਮਾਲਾ ਦੀ ਅੰਮੀ ਵੀ ਰੋਂਦੀ ਰਹਿੰਦੀ। ਜਿਸ ਤਰ੍ਹਾਂ ਪਿਓ ਮੱਥੇ ਤੇ ਹੱਥ ਧਰ ਕੇ ਇੱਕ ਪਾਸੇ ਆਰਾਮ ਕੁਰਸੀ ਤੇ ਧੁੱਪੇ ਸੁੱਕਣੇ ਪਏ ਰਹਿੰਦੇ ਨੇ, ਸ਼ੁਮਾਲਾ ਦੇ ਪਿਤਾ ਨਿੰਮੋ ਝੂਣੇ ਹੋ ਕੇ ਬੈਠੇ ਰਹਿੰਦੇ। ਜਿਸ ਤਰ੍ਹਾਂ ਕਿ ਭਰਾ ਭਾਵਲੇ ਹੋ ਕੇ ਲੰਮੇ ਲੰਮੇ ਕਦਮੀ ਤੁਰਦੇ ਅੰਦਰ ਬਾਹਰ ਫਿਰਦੇ ਨੇ ਤੇ ਭੈਣ ਨੂੰ ਸੁਣਾ ਸੁਣਾ ਕੇ ਉੱਚੀ ਬੋਲ ਬੋਲ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰਦੇ ਨੇ, ਸ਼ੁਮਾਲਾ ਦੇ ਭਰਾ ਵੀ ਘਰ ਵਿੱਚ ਆਪਣੀ ਖੌਫਗੀ ਤੇ ਨਾਰਾਜ਼ਗੀ ਦਾ ਢੰਡੋਰਾ ਪਿੱਟਦੇ ਰਹਿੰਦੇ। ਸ਼ੁਮਾਲਾ ਡਾਢੀ ਝੂਰਦੀ ਕਹਿੰਦੀ, ਬੈਠਿਆਂ ਬਿਠਾਇਆਂ ਵਕਤ ਪੈ ਗਿਆ, ਪਤਾ ਨਹੀਂ ਕਿੱਥੋਂ ਉੱਗ ਪਿਆ ਇਹ ਸ਼ਰਮਾ। ਹੁਣ ਘਰ ਵਿੱਚ ਬਦਮਗਜ਼ੀ ਹੋਵੇ ਤਾਂ ਬੰਦਾ ਕਿਸ ਤਰ੍ਹਾਂ ਰਿਲੈਕਸ ਕਰ ਸਕਦਾ ਏ, ਕਿਸ ਤਰ੍ਹਾਂ ਕਿਸੇ ਨੂੰ ਚੈਨ ਮਿਲ ਸਕਦੀ ਏ? ਇਸ ਤੋਂ ਮਗਰੋਂ ਕੁਝ ਚਿਰ ਸ਼ੁਮਾਲਾ ਨਜ਼ਰ ਨਾ ਆਈ। ਮੈਨੂੰ ਵੀ ਕੰਮਾਂ ਕਾਰਾਂ ਵਿੱਚੋਂ ਵਿਹਲ ਨਾ ਮਿਲੀ ਉਹਦੀ ਖਬਰ ਸੁਰਤ ਲੈਣ ਦੀ। ਜ਼ਿੰਦਗੀ ਦੀ ਰਫ਼ਤਾਰ ਇੰਨੀ ਤੇਜ਼ ਏ ਕਿ ਆਪਣੀ ਖਬਰ ਸੁਰਤ ਲੈਣ ਦੀ ਵੀ ਕਈ ਵਾਰੀ ਵਿਹਲ ਨਹੀਂ ਹੁੰਦੀ, ਦੂਜਿਆਂ ਦੀ ਗੱਲ ਤੇ ਛੱਡ ਹੀ ਦਿਓ।
ਇੱਕ ਦਿਨ ਉਹਦੇ ਭਰਾ ਦਾ ਟੈਲੀਫੋਨ ਆਇਆ, ਵੇਖ ਜੀਤ, ਜੇ ਤੇਰੇ ਕੋਲ ਵਕਤ ਹੈ ਹੁਣੇ ਆ ਜਾ, ਤੇਰੇ ਨਾਲ ਬਹੁਤ ਜ਼ਰੂਰੀ ਕੰਮ ਹੈ। ਉਹਦੀ ਆਵਾਜ਼ ਇੰਨੀ ਸੰਜੀਦਾ ਸੀ ਕਿ ਮੈਂ ਸੋਚਿਆ ਸ਼ੁਮਾਲਾ ਨੇ ਖੁਦਕੁਸ਼ੀ ਕਰ ਲਈ ਏ। ਮੈਂ ਦੌੜੀ ਗਈ। ਦੌੜਨ ਦਾ ਮਤਲਬ ਕਿ ਬੱਸ ਦਾ ਇੰਤਜ਼ਾਰ ਕਰਨ ਦੀ ਬਜਾਏ ਮੈਂ ਟੈਕਸੀ ਲੈ ਕੇ ਗਈ। ਸਾਰਾ ਰਾਹ ਮੇਰਾ ਕਲੇਜਾ ਕੰਬਦਾ ਰਿਹਾ। ਅਜੀਬ ਅਜੀਬ ਤਸਵੀਰਾਂ ਮੇਰੇ ਸਾਹਮਣੇ ਉੱਭਰਦੀਆਂ ਰਹੀਆਂ। ਸ਼ੁਮਾਲਾ ਮੰਜੇ ਤੇ ਪਈ ਹੋਵੇਗੀ, ਸ਼ੁਮਾਲਾ ਮਰ ਰਹੀ ਏ, ਸ਼ੁਮਾਲਾ ਨੇ ਜਿਹੜਾ ਜ਼ਹਿਰ ਖਾਧਾ ਏ ਉਹਦੇ ਮੂੰਹ ਦਾ ਰੰਗ ਪੀਲਾ ਏ, ਮੋਮ ਵਰਗਾ, ਤੇ ਉਸ ਪਲੱਤਣ ਵਿੱਚ ਨੀਲਾਪਣ ਘੁਲਦਾ ਜਾ ਰਿਹਾ ਏ। ਸ਼ੁਮਾਲਾ ਦੇ ਘਰ ਪਹੁੰਚੀ ਤਾਂ ਸਾਰਿਆਂ ਦੇ ਮੂੰਹ ਫੱਕ ਸਨ। ਗੱਲ ਕਰਨ ਦੀ ਕਿਸੇ ਵਿੱਚ ਹਿੰਮਤ ਨਹੀਂ ਸੀ। ਉਹਦੀ ਮਾਂ ਰੋ ਰਹੀ ਸੀ। ਉਸ ਦੇ ਭਰਾ ਨੇ ਦੱਸਿਆ ਕਿ ਸ਼ੁਮਾਲਾ ਘਰ ਛੱਡ ਕੇ ਚਲੀ ਗਈ ਹੈ। ਉਹਨੇ ਦੱਸਿਆ ਕਿ ਔਖਲੇ ਵਾਲੇ ਪਾਸੇ ਪਤਾ ਨਹੀਂ ਕਿਸ ਨੇ ਉਸ ਨੂੰ ਇੱਕ ਕੋਠੀ ਲੈ ਕੇ ਦੇ ਦਿੱਤੀ ਹੈ। ਨਾਲੇ ਇਹ ਕਿ ਇਸ ਨਾਲੋਂ ਚੰਗਾ ਹੁੰਦਾ ਜੇ ਉਹ ਖੁਦਕੁਸ਼ੀ ਕਰ ਲੈਂਦੀ, ਕਿਤੇ ਡੁੱਬ ਕੇ ਮਰ ਜਾਂਦੀ। ਪਰ ਹੁਣ ਤੇ ਲੱਥੜੀ ਸਾਰਿਆਂ ਨੂੰ ਹਨੇਰੇ ਖੂਹ ਵਿੱਚ ਧੱਕਾ ਦੇ ਗਈ ਸੀ। ਅਸੀਂ ਤਾਂ ਕਿਧਰੇ ਖੜੋਣ ਜੋਗੇ ਨਹੀਂ ਰਹੇ। ਅਸੀਂ ਤਾਂ ਇਹ ਆਖਦੇ ਹਾਂ ਅਫੀਮ ਦੀ ਗੋਲੀ ਫੱਕ ਕੇ ਸੌਂ ਰਵੀਏ। ਖਬਚੇ ਕਿਹੜੇ ਦਿਹਾੜੇ ਜੰਮੀ ਸੀ ਉਹ। ਭਰਾ ਆਮ ਤੌਰ ਤੇ ਵਧੇਰੇ ਪ੍ਰੈਕਟੀਕਲ ਹੁੰਦੇ ਨੇ। ਸ਼ੁਮਾਲਾ ਦੇ ਭਰਾ ਨੇ ਮੈਨੂੰ ਕਿਹਾ, ਤੇਰੀ ਗੱਲ ਉਹ ਮੋੜਦੀ ਨਹੀਂ, ਤੂੰ ਹੀ ਜਾ ਕੇ ਸਮਝਾ, ਨਹੀਂ ਵਿਆਹ ਕਰਾਉਣਾ ਸ਼ਰਮੇ ਨਾਲ ਨਾ ਕਰਾਏ, ਇੱਥੇ ਕੋਈ ਰੋਟੀ ਦਾ ਘਾਟਾ ਏ, ਸਾਰੀ ਉਮਰ ਬੇਸ਼ੱਕ ਬੈਠੀ ਰਹੇ। ਇਹ ਤੇ ਐਵੇਂ ਇੰਨੇ ਚਿਰਾਂ ਮਗਰੋਂ ਇੱਕ ਸੂਟੇਬਲ ਮੈਚ ਨਜ਼ਰ ਆਇਆ ਸੀ, ਸੋ ਅਸੀਂ ਉਹਨੂੰ ਸਲਾਹ ਦਿੰਦੇ ਪਏ ਸਾਂ ਕਿ ਕਰਵਾ ਲੈਣਾ ਚਾਹੀਦਾ ਏ ਵਿਆਹ, ਕੱਲਾ ਤੇ ਰੁੱਖ ਵੀ ਨਹੀਂ ਰਹਿ ਸਕਦਾ। ਪਰ ਜੇ ਉਹਦੀ ਮਰਜ਼ੀ ਨਹੀਂ ਤਾਂ ਕੋਈ ਜ਼ਬਰਦਸਤੀ ਥੋੜ੍ਹੀ ਏ। ਆਖਰ ਅਸਾਂ ਉਹਦੇ ਭਲੇ ਵਾਸਤੇ ਹੀ ਕਿਹਾ ਸੀ, ਅਸਾਂ ਉਹਦੇ ਵਿੱਚੋਂ ਕੀ ਕੱਢਣਾ ਸੀ। ਸ਼ੁਮਾਲਾ ਦੀ ਮਾਂ ਕਲਪ ਰਹੀ ਸੀ, ਜੇ ਨਹੀਂ ਸੀ ਕਰਾਣਾ ਤਾਂ ਨਾ ਕਰਾਉਂਦੀ, ਇਸ ਤਰ੍ਹਾਂ ਘਰੋਂ ਜਾਣ ਦਾ ਕੀ ਮਤਲਬ? ਸਾਰੇ ਖਾਨਦਾਨ ਦੀ ਜੜ ਵੱਢ ਗਈ ਉਹ। ਫੇਰ ਜੇ ਚਾਰ ਕਦਮ ਪਰੇ ਜਾ ਕੇ ਰਹਿੰਦੀ ਤਾਂ ਵੀ ਖੈਰ ਸੀ। ਅੱਖੋਂ ਓਹਲੇ ਹੁੰਦੀ ਅਸੀਂ ਸਮਝਦੇ ਮਰ ਖੱਪ ਗਈ। ਲੋਕਾਂ ਨੂੰ ਕਹਿ ਦਿੰਦੇ ਬਾਹਰ ਗਈ ਐ ਪੜ੍ਹਨ ਵਾਸਤੇ, ਪਰ ਹੁਣ ਤੇ ਕਲੇਜੇ ਤੇ ਬਹਿ ਕੇ ਧੂਣੀ ਰਮਾਈ ਐ ਉਹਨੇ। ਕੱਲ੍ਹ ਕਲੋਤਰ ਨੂੰ ਕੋਈ ਪੁੱਛੇਗਾ ਤੇ ਅਸੀਂ ਕੀ ਜਵਾਬ ਦੇਵਾਂਗੇ? ਸ਼ੁਮਾਲਾ ਦੇ ਭਰਾ ਨੇ ਮੈਨੂੰ ਉਹਦਾ ਅਤਾ ਪਤਾ ਸਮਝਾ ਦਿੱਤਾ। ਅਗਲੇ ਦਿਨ ਮੈਂ ਲੱਭਦੀ ਲਭਾਉਂਦੀ ਉੱਥੇ ਜਾ ਪਹੁੰਚੀ। ਸ਼ੁਮਾਲਾ ਤੇ ਨਵਾਂ ਰੂਪ ਚੜ੍ਹਿਆ ਹੋਇਆ ਸੀ। ਇੰਜ ਲੱਗਦਾ ਸੀ ਜਿਵੇਂ ਹੁਣੇ-ਹੁਣੇ ਹੀ ਇਸ ਕੁੜੀ ਦਾ ਡੋਲਾ ਕਹਾਰਾਂ ਦੇ ਮੋਢਿਆਂ ਤੋਂ ਲੱਥਾ ਏ। ਘਰ ਘਰ ਵੀ ਕੋਈ ਘਰ ਸੀ। ਘਰ ਐਵੇਂ ਸੀ ਜਿਵੇਂ ਰਾਹ ਲੰਘਦੇ ਲੋਕਾਂ ਨੂੰ ਉਹ ਆਵਾਜ਼ ਦੇ ਕੇ ਬੁਲਾ ਰਿਹਾ ਹੋਵੇ। ਲਾਅਨ ਵਿੱਚ ਅੱਠ ਨੌ ਰੰਗਾਂ ਦਾ ਗੁਲਾਬ ਖਿੜਿਆ ਹੋਇਆ ਸੀ। ਮੋਟੇ ਕਾਲੀਨ ਵਰਗੇ ਘਾਹ ਉੱਤੇ ਗਾਰਡਨ ਛੱਤਾ ਲਾ ਕੇ ਸ਼ੁਮਾਲਾ ਬੈਠੀ ਸੀ ਤੇ ਤੀਵੀਆਂ ਦਾ ਇੱਕ ਫੈਸ਼ਨੇਬਲ ਰਸਾਲਾ ਪੜ੍ਹ ਰਹੀ ਸੀ।
ਮੈਨੂੰ ਵੇਖ ਕੇ ਖਿੜ ਗਈ। ਆ ਜੀਤ, ਮੈਂ ਤੇ ਸੋਚਦੀ ਸਾਂ ਮੇਰੇ ਨਾਲ ਹੁਣ ਕੋਈ ਨਹੀਂ ਬੋਲੇਗਾ, ਨਾ ਹੀ ਕੋਈ ਰਿਸ਼ਤਾ ਰੱਖੇਗਾ। ਦੂਰੋਂ ਵੇਖ ਕੇ ਮੇਰੇ ਜਾਣੂ ਲੋਕ ਅੱਖਾਂ ਚੁਰਾ ਲੈਣਗੇ। ਕੋਈ ਪੁੱਛੇਗਾ, ਜੀ ਤੁਸੀਂ ਔਸ ਸ਼ੁਮਾਲਾ ਨੂੰ ਜਾਣਦੇ ਹੋ? ਉਹ ਹੱਸ ਰਹੀ ਸੀ। ਤਿੱਖੇ ਦਰਦ ਦਾ ਇੱਕ ਅਹਿਸਾਸ ਮੇਰੇ ਅੰਦਰ ਟੀਸਿਆ। ਘਰ ਬੜੇ ਸਵਾਦ ਨਾਲ ਸਜਾਇਆ ਹੋਇਆ ਸੀ। ਆਰਾਮ ਦੀਆਂ ਜਿੰਨੀਆਂ ਮਾਡਰਨ ਸਹੂਲਤਾਂ ਇੱਕ ਘਰ ਵਿੱਚ ਹੋ ਸਕਦੀਆਂ ਨੇ, ਸਾਰੀਆਂ ਸਨ। ਫਰਿੱਜ ਸੀ, ਰੇਡੀਓਗ੍ਰਾਮ ਸੀ, ਏਅਰ ਕੰਡੀਸ਼ਨਰ ਕਮਰੇ ਸਨ, ਰਸੋਈ ਵਿੱਚ ਬਿਜਲੀ ਦੇ ਚੁੱਲ੍ਹੇ ਸਨ, ਸਟੀਲ ਦੇ ਭਾਂਡੇ ਤੇ ਵਧੀਆ ਕਰੌਕਰੀ ਸੀ। ਇਹੋ ਜਿਹਾ ਘਰ ਕਿਸੇ ਵੀ ਔਰਤ ਦਾ ਸੁਪਨਾ ਹੋ ਸਕਦਾ ਸੀ। ਸ਼ੁਮਾਲਾ ਬਹੁਤ ਖੁਸ਼ ਸੀ। ਮੈਂ ਉਹਦੇ ਕੋਲ ਇਸ ਨਵੇਂ ਘਰ ਬਾਰੇ ਤੇ ਉਹਦੇ ਨਵੇਂ ਲੱਭੇ ਸਾਥ ਬਾਰੇ ਪੁੱਛਿਆ। ਉਹ ਮਖੌਲ ਵਿੱਚ ਟਾਲਦੀ ਰਹੀ, ਪਰ ਮੈਂ ਟਲਣ ਵਾਸਤੇ ਇੰਨੀ ਦੂਰ ਨਹੀਂ ਸਾਂ ਗਈ। ਆਖਰ ਉਹਨੇ ਦੱਸਿਆ ਕਿ ਇਹ ਕੋਠੀ ਉਸ ਨੂੰ ਰਾਜੀਵ ਨੇ ਲੈ ਕੇ ਦਿੱਤੀ ਹੈ। ਰਾਜੀਵ ਉਹਨੂੰ ਕਿਸੇ ਕਲੱਬ ਵਿੱਚ ਮਿਲਿਆ ਸੀ। ਬੇਹੱਦ ਜਿੰਦਾ ਦਿਲ ਆਦਮੀ ਹੈ। ਸ਼ੁਮਾਲਾ ਉਂਝ ਉਹਨੂੰ ਪਿਛਲੇ ਵਰ੍ਹੇ ਤੋਂ ਜਾਣਦੀ ਏ, ਪਰ ਹੁਣ ਜਦੋਂ ਸ਼ਰਮੇ ਵਾਲਾ ਕਿੱਸਾ ਸ਼ੁਰੂ ਹੋਇਆ ਤਾਂ ਸ਼ੁਮਾਲਾ ਇੱਕ ਦਿਨ ਬਿਲਕੁਲ ਟੁੱਟ ਕੇ ਆਈ ਤੇ ਰਾਜੀਵ ਦੇ ਮੋਢੇ ਤੇ ਸਿਰ ਰੱਖ ਕੇ ਰੋ ਪਈ। ਰਾਜੀਵ ਨੇ ਉਸ ਨੂੰ ਦਿਲਾਸਾ ਦਿੱਤਾ, ਬਕਾਇਦਾ ਦਿਲਾਸਾ ਦਿੱਤਾ। ਇੱਕ ਇੰਟੀਮੇਟ ਛਿਨ ਵਿੱਚ ਉਹਨੇ ਸ਼ੁਮਾਲਾ ਨੂੰ ਕਿਹਾ, ਮਾਲੂ, ਜੇ ਮੈਂ ਤੈਨੂੰ ਮਨਜ਼ੂਰ ਹੋਵਾਂ, ਜੇ ਤੂੰ ਮੈਨੂੰ ਕਬੂਲ ਕਰ ਸਕੇ ਤਾਂ ਮੇਰੇ ਕੋਲ ਆ ਜਾ। ਮੈਂ ਤੈਨੂੰ ਵੱਖਰਾ ਘਰ ਲੈ ਦਿੰਨਾ, ਕੋਈ ਤਕਲੀਫ ਨਹੀਂ ਹੋਵੇਗੀ। ਮੈਂ ਤੇਰੀ ਖਿਦਮਤ ਕਰਾਂਗਾ। ਤੈਨੂੰ ਕਦੇ ਕਿਸੇ ਗੱਲ ਦਾ ਪਛਤਾਵਾ ਨਹੀਂ ਹੋਵੇਗਾ ਕਿ ਤੂੰ ਇਹ ਕਦਮ ਕਿਉਂ ਚੁੱਕਿਆ। ਇਸ ਗੱਲ ਦਾ ਜ਼ਿੰਮਾ ਮੈਂ ਲੈਣਾ। ਕੁਝ ਤਾਂ ਰਾਜੀਵ ਦੀ ਆਵਾਜ਼ ਵਿੱਚ ਇਮਾਨਦਾਰੀ ਸੀ, ਕੁਝ ਉਹ ਛਿਣ ਬੜਾ ਪਿਘਲਿਆ ਹੋਇਆ ਸੀ, ਕੁਝ ਆਪਣੇ ਘਰ ਵਿੱਚ ਸ਼ੁਮਾਲਾ ਦੀ ਜਾਨ ਨੱਕ ਵਿੱਚ ਆਈ ਹੋਈ ਸੀ ਤੇ ਕੁਝ ਰਾਜੀਵ ਦੇ ਕਾਰੋਬਾਰ ਦਾ ਤੇ ਉਹਦੀਆਂ ਕੋਠੀਆਂ ਕਾਰਾਂ ਦਾ ਤੇ ਉਹਦੀ ਸ਼ਕਲ ਤੇ ਕੱਦ ਬੁੱਤ ਦਾ ਜਲਵਾ ਬੜਾ ਡਾਢਾ ਸੀ। ਸ਼ੁਮਾਲਾ ਮੰਨ ਗਈ। ਪਰ ਸ਼ੁਮਾਲਾ, ਤੂੰ ਉਹਦੇ ਨਾਲ ਵਿਆਹ ਕਿਉਂ ਨਹੀਂ ਕਰਾ ਲੈਂਦੀ? ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਹੋਣਾ। ਆਖਰ ਤੇਰੇ ਘਰ ਦੇ ਲੋਕ ਤੇਰਾ ਵਿਆਹ ਹੀ ਕਰਨ ਨੂੰ ਤਾਂ ਫਿਰਦੇ ਨੇ। ਸ਼ਰਮੇ ਦੀ ਥਾਂ ਤੇ ਜੇ ਤੈਨੂੰ ਰਾਜੀਵ ਪਸੰਦ ਹੈ ਤਾਂ ਤੂੰ ਘਰ ਦੱਸ ਦੇਣਾ ਸੀ। ਉਹਨਾਂ ਨੂੰ ਸਗੋਂ ਖੁਸ਼ੀ ਹੁੰਦੀ, ਕਿਉਂਕਿ ਤੂੰ ਆਪੇ ਕਹਿਣੀ ਹੈ ਕਿ ਰਾਜੀਵ ਬੜਾ ਅਟਰੈਕਟਿਵ ਹੈ, ਬੜਾ ਚੰਗਾ ਹੈ ਤੇ ਵੈਲ ਸੈਟਲਡ ਹੈ। ਪਰ ਜੀਤ, ਇਹ ਵਿਆਹ ਨਹੀਂ ਹੋ ਸਕਦਾ। ਕਿਉਂ? ਤੂੰ ਕੀ ਸਮਝਣੀ ਏ? ਜੇ ਹੋ ਸਕਦਾ ਹੁੰਦਾ ਤਾਂ ਵਿਆਹ ਨਾ ਕਰ ਲੈਂਦੀ? ਕਿਹੜੀ ਤੀਵੀਂ ਹੈ ਜਿਹੜੀ ਆਪਣੇ ਮਹਿਬੂਬ ਦੀ ਜੀਵਨ ਸਾਥਣ ਨਹੀਂ ਬਣਨਾ ਚਾਹੁੰਦੀ? ਕਿਹੜੀ ਤੀਵੀਂ ਹੈ ਜਿਹੜੀ ਕਿਸੇ ਵਿਆਹੁਤਾ ਦੀ ਨਾਰ ਨਹੀਂ ਸਗੋਂ? ਇੱਥੇ ਉਹਦੀ ਆਵਾਜ਼ ਟੁੱਟ ਗਈ। ਰਖੇਲ ਬਣ ਕੇ ਰਹਿਣਾ ਚਾਹੁੰਦੀ ਹੈ? ਮੈਂ ਉਹਦੀ ਗੱਲ ਪੂਰੀ ਕੀਤੀ। ਇਹੀ ਤਾਂ ਮੈਂ ਪੁੱਛ ਰਹੀ ਹਾਂ ਤੇ ਇਹੀ ਮੈਂ ਤੈਨੂੰ ਦੱਸ ਰਹੀ ਹਾਂ ਕਿ ਨਹੀਂ ਹੋ ਸਕਦਾ। ਪਰ ਮੈਨੂੰ ਸਮਝਾ ਨਾ, ਕਿਉਂ ਨਹੀਂ ਹੋ ਸਕਦਾ? ਕਿਉਂਕਿ ਰਾਜੀਵ ਵਿਆਹਿਆ ਹੋਇਆ ਹੈ, ਉਹਨੇ ਬੜੇ ਇਤਮਿਨਾਨ ਨਾਲ ਆਖਿਆ। ਫੇਰ ਮੈਨੂੰ ਹੜਬੜਾਹਟ ਵਿੱਚ ਕੁਝ ਨਹੀਂ ਸੀ ਔੜ ਰਿਹਾ।
ਫਿਰ ਕੁਝ ਨਹੀਂ ਜੀਤ, ਸਿਰਫ ਇਹੀ ਕਿ ਇੱਕ ਲੰਮੀ ਉਮਰ ਨੂੰ ਮਰ-ਮਰ ਕੇ ਜਿਉਣ ਨਾਲੋਂ ਝੂਮ ਕੇ ਜੀਵਿਆ ਇੱਕ ਪਲ ਬਿਹਤਰ ਏ। ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਨੂੰ ਪਤਾ ਹੈ ਕਿ ਇੱਕ ਦਿਨ ਰਜੀਵ ਦਾ ਦਿਲ ਮੇਰੇ ਤੋਂ ਭਰ ਜਾਏਗਾ। ਉਦੋਂ ਉਹ ਕਿਸੇ ਹੋਰ ਤੀਵੀਂ ਦੀ ਤਲਾਸ਼ ਕਰੇਗਾ। ਪਰ ਓਨਾ ਚਿਰ, ਸਿਰਫ ਓਨਾ ਚਿਰ, ਜਦੋਂ ਉਹ ਮੇਰੇ ਕੋਲ ਹੁੰਦਾ ਏ, ਵਕਤ ਦਾ ਅਹਿਸਾਸ ਮੈਨੂੰ ਭੁੱਲ ਜਾਂਦਾ ਏ। ਸਾਰੇ ਗੁਜ਼ਰ ਚੁੱਕੇ ਵਕਤ ਦਾ, ਜਿਹੜਾ ਮੇਰੀ ਉਮਰ ਦੀ ਗਿਣਤੀ ਬਣ ਗਿਆ, ਹੁਣ ਗੁਜ਼ਰ ਰਹੇ ਵਕਤ ਦਾ ਤੇ ਆਉਣ ਵਾਲੇ ਵਕਤ ਦਾ। ਕਾਲ ਦਾ ਸਦੀਵੀ ਚੱਕਰ ਜੇ ਕਿਤੇ ਥੰਮ ਜਾਏ ਤਾਂ ਉਹ ਜਾਦੂ ਨਹੀਂ? ਤੇ ਜਦੋਂ ਮੈਂ ਉਸ ਜਾਦੂ ਵਿੱਚ ਜਿਉਣੀ ਆਂ, ਉਸ ਟੂਣੇ ਵਿੱਚ ਸਾਹ ਲੈਂਦੀ ਆਂ, ਤਾਂ ਮੈਨੂੰ ਜਾਪਦਾ ਏ ਕਿ ਮੈਂ ਜਿਹੜਾ ਸੌਦਾ ਕੀਤਾ ਏ ਉਹ ਤਾਂ ਬਹੁਤ ਸਸਤਾ ਏ। ਮੈਂ ਉਹਦੇ ਮੂੰਹ ਵੱਲ ਵੇਖਦੀ ਪਈ ਸਾਂ। ਇੱਕ ਅਜੀਬ ਗੰਭੀਰ ਹੁਲਾਸ ਸੀ ਉਹਦੇ ਮੂੰਹ ਤੇ, ਅਜੀਬ ਠਰਮੇ ਵਾਲਾ ਖੇੜਾ। ਰਾਜੀਵ ਇੱਕ ਰਾਤ ਆਪਣੀ ਬੀਬੀ ਕੋਲ ਰਹਿੰਦਾ ਏ, ਇੱਕ ਰਾਤ ਮੇਰੇ ਕੋਲ। ਇੱਥੇ ਉਹ ਇੱਥੇ ਆਉਂਦਾ ਏ, ਮੇਰਾ ਮਨ ਜ਼ਿੰਦਗੀ ਲਈ ਸ਼ੁਕਰਾਨੇ ਨਾਲ ਭਰ ਜਾਂਦਾ ਏ। ਤੇ ਜੀਤ ਤੂੰ ਹੀ ਦੱਸ, ਸੜੀ ਹੋਈ ਬੇਹੀ ਰੋਟੀ ਭਾਵੇਂ ਸਾਬਤ ਮਿਲੇ, ਉਹ ਚੰਗੀ ਕਿ ਚੰਗੀ ਪੱਕੀ ਹੋਈ ਅੱਧੀ ਚੰਗੀ? ਭਾਵ ਭਾਵ ਇਹੀ ਕਿ ਜਿਹੜਾ ਆਦਮੀ ਮੈਨੂੰ ਪੂਰੇ ਦਾ ਪੂਰਾ ਮਿਲ ਰਿਹਾ ਸੀ, ਮੈਂ ਉਹਨੂੰ ਛਿੱਕੇ ਤੇ ਟੰਗਦੀ, ਤੇ ਜੇ ਇੱਕ ਸਾਬਤ ਆਦਮੀ ਅੱਧਾ ਵੀ ਮਿਲੇ ਤਾਂ ਗਨੀਮਤ ਏ ਨਾ। ਸਮਝੀ? ਸ਼ੁਕਰੀਆ।